ਵਧਾਈ ਦੀ ਗੱਲ ਹੈ ਕਿ ਤੁਹਾਡੇ ਦਾਦਾ ਸਰਦਾਰ ਰਜਵੀਰ ਸਿੰਘ ਦੇ ਜਿਹੜੇ ਉਹਨਾਂ ਦੇ ਨਾਮ ਤੇ ਜਿਹੜੀ ਹੈਗੀ ਹੈ ਜਿਹੜੀ ਰੋਡ ਹੈ ਸਿੱਖਸ਼ਾ ਮਾਰਗ ਰੋਡ ਕਿਹਾ ਜਾਂਦਾ ਸੀ ਜਾਂ ਇਹਨੂੰ ਮੜੀਆਂ ਰੋਡ ਕਿਹਾ ਜਾਂਦਾ ਸੀਗਾ ਲੇਕਿਨ ਪੰਜਾਬ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਅੱਜ ਕਿ ਉਹਨਾਂ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਿਆ ਜਾ ਰਿਹਾ ਕਿੰਦਾ ਦੇਖਦੇ ਹੋ ਤੁਸੀਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਜਿਹੜੀ ਕਿ ਅੱਜ ਚੇਤੇ ਤੋਂ ਸਾਡੇ ਫ੍ਰੀडम फाइਟਰ ਦਫ਼ਤਰ ਤੇ ਕੁੱਤੇ ਨੇ ਇੱਥੇ ਅੱਜ ਮੈਂ ਧੰਨਵਾਦ ਕਰਦਾ ਤੇ ਉੱਥੇ ਆਪ ਜੀ ਨੂੰ ਦੱਸਣਾ ਚਾਹਨਾ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸੀਐਮ ਸਾਹਿਬ ਸਭਗਵਨ ਸਿੰਘ ਮਾਨ ਜੀ ਜਿਹੜੇ ਕਿ ਸ਼ਹੀਦਾਂ ਦੇ ਸੁਪਨੇ ਸਰਕਾਰ ਲੈ ਕੇ ਬਣਾਈ ਆ ਜਿਨ੍ਹਾਂ ਨੇ ਤੇ ਸ਼ਹੀਦਾਂ ਦੇ ਜਸਵੰਦੀ ਨਾਲ ਚੰਦੇ ਨੇ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਵਿਦਮ ਫੈਕਟਰ ਮਨਿਸਟਰ ਜੁੜੇ ਮਾਜਰਾ ਜੀ ਦਾ ਤੇ ਵਿਸ਼ੇਸ਼ ਧੰਨਵਾਦ ਸਾਡੇ ਖੰਨੇ ਸਰ ਦੇ ਐਮਐਲਏ ਸਾਹਿਬ ਰਣਜੀਤ ਸਿੰਘ ਜੋ ਕਿ ਸਾਡੇ ਵਿਧਾਇਕ ਨੇ ਤਰਫ ਪ੍ਰੀਖੀ ਸੋਚ ਜੀ ਉਹਨਾਂ ਦਾ ਧੰਨਵਾਦ ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱਜੜ ਜੀ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸਾਚ ਚਰਨਜੀਤ ਸਿੰਘ ਜੀ ਪੀਓ ਸਾਹਿਬ ਤੇ ਨਾਲ ਹੀ ਧੰਨਵਾਦ ਸਮੂਹੇ ਕਾਉਂਸਲਰ ਸਹਿਬਾਨ ਦਾ ਖੰਨੇ ਦੇ ਕਾਉਂਸਲਰ ਸਹਿਬਾਨ ਦਾ ਵਿਸ਼ੇਸ਼ ਧੰਨਵਾਦ ਹੈ ਕਿਉਂਕਿ ਉਹਨਾਂ ਦੇ ਜਲਦ ਤੋਂ ਮਤਾ ਆਇਆ ਸੀ ਤਾਂ ਸਾਰੇ ਕਾਉਂਸਲਰ ਸਹਿਬਾਨ ਨੇ ਇੱਕ ਆਵਾਜ਼ ਮਤਾ ਪਾਸ ਕੀਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਡੇ ਦਾਦਾ ਜੀ ਸਾਰੇ ਕਬੀਰ ਸਿੰਘ ਭਾੜੀਆ ਜੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿਵਲ ਨਾਫ ਮਨੀ ਲਹਿ ਸਜ਼ਾ ਕੱਟੀ ਹੈ ਤੇ ਨਾਲ ਹੀ ਪੰਜਾਬੀ ਸੂਬੇ ਮੋੜ ਦੇ ਚ ਉਹਨਾਂ ਨੇ ਸਜ਼ਾ ਕੱਟੀਆਂ ਨੇ ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ ਨਗਰ ਕੌਂਸਲ ਨੇ ਮਾਨ ਨੰਦਿਆ ਹੋਇਆ ਜਿਹੜੀ ਸਾਡੇ ਖੰਨੇੜੀ ਪ੍ਰਮੁੱਖ ਸੜਕ ਸੀ ਨਗਰ ਕੌਂਸਲ ਦੀ ਜਿਹੜੀ ਸੜਕ ਹਗੂਦੇ ਅੰਦਰ ਪੈਦੀ ਸੀਗੀ ਸ਼ਮਸ਼ਾਨ ਘਾਟ ਰੋਡ ਜਿਹਦਾ ਕੋਈ ਨਾਮ ਨਹੀਂ ਸ਼ਮਸ਼ਾਨ ਘਾਟ ਰੋਡ ਨਾਲੇ ਵਜਦਾ ਸੀ ਅੱਜ ਉਹਦਾ ਨਾਮ ਇਹਨਾਂ ਨੇ ਜੋ ਮੈਨੂੰ ਚੱਕੀ ਪੱਤਰ ਜਾਰੀ ਵੀ ਹੋਇਆ ਚੱਕੀ ਪੱਤਰ ਪ੍ਰਵਾਨਗੀ ਦਾ ਜਾਰੀ ਹੋ ਗਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਆਪਦੀ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਹੈ ਸਾਡੇ ਦਾ ਨਾਮ ਜੋ ਹੈਗਾ ਸਾਤ ਰਕੀਟਿੰਗ ਪਾ ਕੇ ਆ ਫਰੀडम ਫਾਇਟਰ ਸ਼ਮਸ਼ਾਨ ਦਾ ਅਰੋਰ ਸਿੱਖਿਆ ਮਾਰਗ ਨਾਮ ਦੇ ਦੌਰ ਤੇ ਜਾਣਿਆ ਜਾਏਗਾ ਮੈਂ ਵਿਸ਼ੇਸ਼ ਤੌਰ 'ਤੇ ਮਾਣ ਦੋਤੇ ਪੱਤਰਕਾਰ ਭਾਈਚਾਰੇ ਦਾ ਜਿਸ ਨੂੰ ਜਿਨਾ ਨਹੀਂ ਦੱਸਣਾ ਚਾਹਨੇ ਤੇ ਇਹ ਵੀ ਗੱਲ ਦੱਸਣਾ ਚਾਹਨੇ ਜਲਦੀ ਹੀ ਸੜਕ ਦਾ ਉਦਘਾਟਨ ਕੀਤਾ ਜਾਏਗਾ ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਜੋਰਾ ਮੱਜਰਾ ਸਾਹਿਬ ਨੂੰ ਬੁਲਾਵਾਂਗੇ ਤੇ ਸਾਡੇ ਖੰਨੇ ਦੇ ਐਮਐਲਏ ਸਾਹਿਬ ਤਨਪੀਸੀ ਸੌਂਧੀ ਜੀ ਦਾ ਉਦਘਾਟਨ ਵੀ ਕਰਨਗੇ ਸੜਕ ਦਾ ਉਹਨਾਂ ਦੇ ਨਾਮ ਦਾ ਇੱਕ ਪੱਥਰ ਵੀ ਲਗਾਵਾਂਗੇ ਕਮਲਜੀਤ ਸਿੰਘ ਲੱੱਡੜ ਜੋ ਸਾਡੇ ਪ੍ਰਧਾਨ ਸਾਹਿਬ ਹੈ ਨਗਰ ਕੌਂਸਲ ਤੋਂ ਹੁੰਦਾ ਅਸੀਂ ਇੱਥੇ ਪੱਥਰ ਲਾ ਕੇ ਤੇ ਉਹਦੇ ਵਿੱਚ ਤੁਮ ਤੇ ਨਾਲ ਹੀ ਜਿੰਨੇ ਹੋਰ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸੇਵਾ ਸਟਾਇਰੀਆਂ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨ ਵੀ ਕਰਾਂਗੇ ਤੇ ਉਦੋਂ ਇਹ ਜੋ ਕਿ ਬਹੁਤ ਜਲਦੀ ਸਮਾਜ ਵਿੱਚ ਰੱਖਿਆ ਜਾਏਗਾ ਐਮਐਨਏ ਸਾਹਿਬ ਤੋਂ ਟਾਈਮ ਲਵਾ ਕੇ ਸੜਕ ਦਾ ਅਧਿਕਾਰਨ ਲਈ ਤੇ ਜਦੋਂ ਉਹ ਟਾਈਮ ਦਿੰਦੇ ਨੇ ਤੇ ਇੱਥੇ ਪੱਥਰ ਪਗਾ ਕੇ ਤੇ ਇੱਕ ਵੱਡਾ ਫੰਕਸ਼ਨ ਇੱਥੇ ਕੀਤਾ ਜਾਏਗਾ ਉਹਦੇ ਨਾਲ ਹੀ ਅਸੀਂ ਇਹ ਸੜਕ ਦਾ ਉਸ ਦਿਨ ਤੋਂ ਅੱਗੇ ਇਹਦਾ ਕਰਾਂਗੇ ਤੇ ਜਿੱਦਾਂ ਕਿ ਆਜ਼ਾਦੀ ਨੂੰ ਤਕਰੀਬਨ ਹੁਣ 77 ਸਾਲ ਦੇ ਲਗਭਗ ਹੋ ਚੁੱਕੇ ਨੇ ਇਹ ਕੁਝ ਐਸੇ ਪਰਿਵਾਰ ਵੀ ਨੇ ਉਸ ਐਸੇ ਸ਼ਹੀਦ ਵੀ ਨੇ ਜਿਨ੍ਹਾਂ ਨੂੰ ਅਜੇ ਤੱਕ ਬਣਦਾ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਿਆ ਕੁਝ ਹੈ ਉਹਨਾਂ ਲਈ ਵੀ ਕੋਈ ਸੰਘਰਸ਼ ਚੱਲ ਰਿਹਾ ਬਿਲਕੁਲ ਜਿਹੜੀ ਸਾਡੀ ਜਥੇਬੰਦੀ ਹੈ ਜਿਹੜੇ ਸਾਡੇ ਬੈਠੇ ਆ ਫਰੇਡਰ ਫਾਈਟਰ ਪਰਿਵਾਰ ਜੇ ਸਾਨੂੰ ਕੋਈ ਪਤਾ ਲੱਗਦਾ ਕਿ ਜਿਹਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਹੈ ਜੋ ਫਰੇਡਰ ਫਾਈਟਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਸਾਡੇ ਨੂੰ ਜਦੋਂ ਸੰਪਰਕ ਕਰਦੇ ਨੇ ਤੇ ਅਸੀਂ ਉਹਨਾਂ ਲਈ ਸਰਕਾਰ ਦੇ ਕੋਲ ਉਹਨਾਂ ਨੇ ਜਾ ਕੇ ਮੰਗ ਵੀ ਠਾਣਨੇ ਆ ਤੇ ਜਨਾ ਤਰ੍ਹਾਂ ਦੀ ਕੋਈ ਵੀ ਮੰਗ ਹੁੰਦੀ ਹੈ ਕੋਈ ਦਰਪੇਸ਼ ਮੁਸ਼ਕਲਾਂ ਹੁੰਦੀਆਂ ਆ ਉਹ ਉੱਥੇ ਉਹਨਾਂ ਕੋਲ ਜਾ ਕੇ ਸਰਕਾਰ ਕੋਲ ਹੱਲ ਵੀ ਕਰਾਣੇ ਆ ਤੇ ਜੇ ਕੋਈ ਐਦਾਂ ਦਾ ਕੋਈ ਪਰਿਵਾਰ ਹੋਵੇ ਤਾਂ ਸਾਡੇ ਨਾਲ ਸੰਪਰਕ ਵੀ ਕਰ ਸਕਦਾ ਹੈ ਅਸੀਂ ਉਹਦੇ ਲਈ ਹੱਲ ਕਰਨ ਲਈ ਸਾਡੀ ਸਾਰੀ ਟੀਮ ਬੈਠੀ ਆ ਤੁਸੀਂ ਦੇਖ ਸਕਦੇ ਹੋ ਸਾਡੇ ਪ੍ਰਿੰ ਕੋਈ ਕਿਸਾੜਾ ਸੰਗਠਨ ਹੈ ਜਿਹੜਾ ਕੰਮ ਇਹ ਜਨਰਲ ਤੇ ਹੀ ਕਰ ਰਿਹਾ ਤੇ ਪਿੱਛੇ ਹੁਣ ਸਾਨੂੰ ਚਿੱਠੀ ਹੋਰ ਵੀ ਆ ਰਹੀ ਹੈ ਬीडीਪ ਕੋ ਕਿ ਪਿਛਲੇ 15 ਅਗਸਤ ਨੂੰ ਅ ਪੱਥਰ ਲਗਾਏ ਗਏ ਸੀ ਹਰ ਇੱਕ ਸ਼ਹਿਰ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ ਜਾਂ ਫ੍ਰੀਡਮ ਫਾਈਟਰ ਨੇ ਉਹਨਾਂ ਦੀ ਯਾਦ ਦੇ ਵਿੱਚ ਨਗਰ ਕੌਂਸਲ ਤੇ ਪੰਚਾਇਤਾਂ ਦੇ ਵਿੱਚ ਪੱਥਰ ਲਗਾਏ ਗਏ ਸੀ ਉਹਨਾਂ ਦੇ ਨਾਮ ਦੇ ਚਾਰਜ ਕਰ ਰਹੇ ਤੇ ਕੁਝ ਸਾਡੇ ਸ਼ਹਿਰ ਦੇ ਮੈਂਬਰ ਸਭਾਾਂ ਦਾ ਰਹਿ ਗਿਆ ਉਦਨੀ नगर मोंठੋਂ लिख के भी ਦਿੱਤਾ ਵੀ ਉਹਨਾਂ ਦੇ ਨਾਮ ਵੀ ਉਹਨਾਂ ਤੇ ਪਾਏ ਜਾਣ ਤੇ ਇਹਨਾਂ ਬੜੇ ਪਿੰਡਾਂ ਵਾਲੇ ਬੈਠੇ ਨੇ ਬੀਡੀਪੀ ਸਾਹਿਬ ਦੀ ਸਭ ਚਿੱਠੀ ਜਾਰੀ ਹੋ ਗਈ ਉਹਨਾਂ ਨੇ ਸੈਕਟਰੀ ਸਾਹਿਬਾ ਨੂੰ ਆਰਡਰ ਕਰ ਦਿੱਤੇ ਨੇ ਕਿ ਪਿੰਡਾਂ ਤੇ ਜਾ ਕੇ ਵੀ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ ਅਗਰ ਕੋਈ ਹੋਰ ਵੀ ਦਿੰਦਾ ਤਾਂ ਅਸੀਂ ਉਹਦੇ ਲਈ ਵੀ ਯਾਨੀ ਜਾਣ ਨੂੰ ਤਿਆਰ ਬੈਠੇ ਹਾਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਕਿ ਸਰਦਾਰ ਰਗਵੀਰ ਸਿੰਘ ਜੀ ਦੇ ਨਾਮ ਤੇ ਇਸ ਰੋਡ ਨੂੰ ਸ਼ਹੀਦ ਸਰਦਾਰ ਰਗਵੀਰ ਸਿੰਘ ਰੋਡ ਵੱਜੋਂ ਜਾਣਿਆ ਜਾਊਗਾ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ ਕਿ ਬੜੀ ਵੱਡੀ ਇੱਕ ਕਹਿ ਲਿਓ ਕਲਪਤੀ ਹੈ देखो जी सबसे पहला ਤਾਂ ਮਾਣ ਦੇ ਪਾਤਰ ਜੋ ਹੈ ਕਿ ਸਾਡੇ ਸ਼ਹਿਰ ਦੇ ਨਿਵਾਸੀ ਨੇ ਪੂਰਾ ਖੰਨਾ ਸ਼ਹਿਰ ਜਿਸ ਤੋਂ ਦੇ ਬਸਨੀਕ ਤੇ ਜਿੱਥੋਂ ਦੇ ਐਡੇ ਮਸ਼ਹੂਰ ਜੋ ਫ੍ਰੀਡਮ ਫਾਈਟਰ ਸਰਦਾਰ ਅਗਨੇਸ਼ ਸਿੰਘ ਹੀ ਬਾਟੇ ਸਾਹਿਬ ਹੋਏ ਨੇ ਇਹਨਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਸਿਵਲ ਨਾਫਰਮਾਨੀ ਦੇ ਸੋਬੀਡੀਅਸ ਮੂਵਮੈਂਟ 'ਚ ਆਪਣਾ ਯੋਗਦਾਨ ਦਿੱਤਾ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਉਹਨਾਂ ਨੇ ਯਾਤਨਾਵਾਂ ਕੱਟੀਆਂ ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚੇ ਵੀ ਉਹਨੇ ਇਹਨਾਂ ਨੇ ਸਰ ਕਰਿਆ ਔਰ ਇਹ ਦਿਲਾਵੀ ਜੋ ਉਹਨਾਂ ਦੀ ਪੀੜੀਦਰ ਪੀੜੀ ਜੋ بڑے ਪਰਿਵਾਰ ਨੂੰ ਉਪਰਤੀ ਦਿੱਤੀ ਕੁਰਬਾਨੀਆਂ ਦੀ ਸਵਾਸ ਸੇਵਾ ਦੇ ਲਈ ਲੋਕ ਭਲਾਈ ਦੇ ਲਈ ਉਹਦੇ ਉੱਤੇ ਸੀਨੇ ਪਰ ਤਿਨੇ ਚੱਲਦੇ ਹੋਏ ਉਹਨਾਂ ਦੇ ਪੋਤੇ ਸਰਦਾਰ ਹਰਜੀਤ ਸਿੰਘ ਦੀ ਪਾਰਟੀ ਆ ਜੋ ਕਿ ਫੀਲਡ ਫਾਈਟਰ ਵੈਲਫੇਅਰ ਫੈਮਿਲੀ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਵੀ ਨੇ ਤੇ ਬਤੌਰ ਜਨਰਤਕਰਤ ਆਪ ਜੀ ਨੂੰ ਦੱਸਦੇ ਹੋਏ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੋ ਸਾਡੇ ਖੰਡਾ ਸ਼ਹਿਰ ਦੀ ਇਕਲੌਤੀ ਸ਼ਮਸ਼ਾਨ ਘਰ ਰੋਡ ਸੀ ਔਰ ਜਿਸ ਲੋਪਾ ਸਿੱਖਿਆ ਮਾਰਗ ਦੇ ਨਾਮ ਨਾਲ ਵੀ ਜਾਣਦੇ ਸੀ ਉਸ ਰੋਡ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਪੱਤਰ ਨੰਬਰ 568 ਤੇ ਮਿਊਂਸਪਲ ਕਮੇਟੀ ਨੂੰ ਜਾਰੀ ਕੀਤੇ ਗਏ ਜੋ ਹੁਕਮਾਂ ਦੇ ਅਨੁਸਾਰ ਉਸ ਸੜਕ ਦਾ ਨਾਮ ਬਦਲ ਕੇ ਸਰਦਾਰ ਅਜੀਤ ਸਿੰਘ ਦੀ ਬਾੜੀ ਆ ਫਰੀडम फाइਟਰ ਯਾਦਗਾਰੀ ਰੋਡ ਰੱਖਿਆ ਗਿਆ ਹੈ ਸੋ ਇਸ ਜੋ ਰੋਡ ਦਾ ਨਾਮ ਰੱਖਣ ਦੇ ਨਾਲ ਕੁਝ ਫਾਇਦੇ ਹੋਣਗੇ ਸਾਡੇ ਸ਼ਹਿਰ ਨੂੰ ਉਹ ਇਸ ਤਰੀਕੇ ਨਾਲ ਕਿਉਂਕਿ ਸਾਡੇ ਇਸ ਰੋਡ ਦੇ ਉੱਤੇ ਚਾਰ ਵੱਡੇ ਸਕੂਲ ਦੇ ਜਿੱਤੇ ਕਿ ਲਗਭਗ ਹਜ਼ਾਰਾਂ ਦੀ ਤਨਾਤ ਦੇ ਵਿੱਚ ਬੱਚੇ ਪੜ੍ਹਦੇ ਨੇ ਆਪਣੇ ਵੀ ਉਜਵਲ ਭਵਿੱਖ ਦੇ ਲਈ ਆਉਂਦੇ ਨੇ ਪਰ ਜਦੋਂ ਵੀ ਉਹ ਇਸ ਰੋਡ ਤੋਂ ਲੰਘਿਆ ਕਰਨਗੇ ਉਹਨਾਂ ਦੇ ਪੇਰੈਂਟਸ ਲੰਘਿਆ ਕਰਨਗੇ ਜਾਂ ਉਹ ਜਦੋਂ ਤਰੱਕੀ ਕਰਕੇ ਵੱਡੀਆਂ ਸੀਟਾਂ ਦੇ ਉੱਤੇ ਅਫਸਰ ਬਣ ਕੇ ਬੈਠਣਗੇ ਤਾਂ ਉਹ ਯਾਦ ਕਰਨਗੇ ਕਿ ਜਿਸ ਰੋਡ ਦੇ ਉੱਤੋਂ ਗੁਜ਼ਰ ਕੇ ਉਹ ਪੜ੍ਹਾਈ ਕਰਨ ਜਾਂਦੇ ਸੀ ਉਹ ਸ਼ਹੀਦਾਂ ਦੇ ਨਾਮ ਨਾਲ ਜਾਣੀ ਜਾਂਦੀ ਰੋਡ ਸੀ ਔਰ ਦੂਸਰਾ ਜਿਵੇਂ ਕਿ ਸ਼ਮਸ਼ਾਨ ਦਾ ਅੜਜ ਪੂਰੇ ਵਡ ਦੇ ਜੋ ਜਾਂ ਕਿਸੇ ਹੋਰ ਪਾਸੇ ਤੋਂ ਕਮੀ ਦੇ ਮੌਕੇ ਦੇ ਵਿੱਚ ਮਸ਼ਰੂਫ ਹੋਣ ਲਈ ਰਿਸ਼ਤੇਦਾਰ ਦੋ ਸੱਜਣ ਆਉਂਦੇ ਨੇ ਪਰ ਉਹਨਾਂ ਨੂੰ ਵੀ ਇਹ ਇਲਾਕੇ ਦੇ ਬਾਰੇ ਜਾਣਕਾਰੀ ਹੋਊਗੀ ਕਿ ਅੰਨਾ ਸ਼ਹਿਰ ਜਿੱਥੇ ਸ਼ਹੀਦਾਂ ਦੀ ਧਰਤੀ ਵੀ ਆ ਹੋਰਵਾ ਪੀਰਾਂ ਦੀ ਪੈਗੰਬਰਾਂ ਦੀ ਧਰਤੀ ਵੀ ਆ ਇਸ ਇਲਾਕੇ ਦਾ ਪੁਰਾਣਾ ਇਤਿਹਾਸ ਵੀ ਆ ਤੇ ਉੱਥੇ ਸਾਡੇ ਸਤਿਕਾਰਯੋਗ ਸਰਦਾਰ ਰਕਵੀਰ ਸਿੰਘ ਦੀ ਪਾਰਟੀ ਆ ਫਰੀडम ਫਾਈਟਰ ਨੂੰ ਵੀ ਯਾਦ ਰੱਖਿਆ ਜਾਊਗਾ ਸੋ ਜਲਦੀ ਇਹਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਉਸ ਦੇ ਬਾਰੇ ਇਸ ਨੂੰ ਜਲਦੀ ਹੀ ਜਾਣਕਾਰੀ